ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵੀ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ ਜੀ, ਮੈਂ ਤਾਂ ਕਹਿ ਰਹੀ ਸੀ ਕਿ ਵੀ ਆਪਾਂ ਅੱਠ ਵਜੇ ਚਲੇ ਜਾਵਾਂਗੇ, ਪਤਾ ਟਾਈਮ ਕੀ ਹੋ ਰਿਹਾ? ਦਸ ਵੱਜ ਰਹੇ ਨੇ। ਆ ਮੇਰੇ ਸਰਦਾਰ ਜੀ ਸਭ ਤੋਂ ਵੱਧ ਲੇਟ ਨੇ, ਦੇਖ ਲਓ, ਆ ਦੇਖ ਲਓ, ਹਜੇ ਤੱਕ ਜਰਾਬਾਂ ਪਾ ਹੋ ਰਹੀਆਂ ਨੇ, ਬੂਟ ਪਾ ਹੋ ਰਹੇ ਨੇ। ਤੇ ਆਪਾਂ ਚੱਲੇ ਹਾਂ ਜੀ ਭੂਆ ਜੀ ਕੋਲ, ਹਨਾ। ਪਹਿਲਾਂ ਜਾਵਾਂਗੇ ਆਪਾਂ ਕੰਟੀਨ 'ਚ ਗਰੋਸਰੀ ਕਰਨ, ਠੀਕ ਹੈ। ਉਸ ਤੋਂ ਬਾਅਦ ਦੇਖਦੇ ਹਾਂ ਵੀ ਭੂਆ ਜੀ ਕੋਲ ਜਾਂਦੇ ਹਾਂ ਪਹਿਲਾਂ ਕਿ ਨਾਨਕੇ ਜਾਂਦੇ ਹਾਂ ਪਹਿਲਾਂ, ਕਿੱਥੇ ਜਾਵਾਂਗੇ ਨਾ ਪਹਿਲਾਂ। ਤੇ ਤੁਸੀਂ ਬਣੇ ਰਹੋ ਜੀ ਵੀਡੀਓ ਦੇ ਐਂਡ ਤੱਕ। ਤੇ ਬਾਕੀ ਜਿਹੜਾ ਇਹ ਆਪਣੇ ਸੂਟ ਹੈ ਨਾ, ਆਨਲਾਈਨ ਆਰਡਰ ਤੇ ਮੰਗਵਾਇਆ ਸੀਗਾ, ਆਪਾਂ ਨੇ ਅੱਜ ਸਟਿਚ ਕਰਿਆ ਹੋਇਆ ਪਾ ਲਿਆ। ਬਾਕੀ ਤੁਹਾਨੂੰ ਪ੍ਰੋਪਰ ਦਿਖਾਣੀ ਹੈ ਬਾਅਦ ਚ ਸੂਟ, ਉਦੋਂ ਨੂੰ ਕੈਮਰਾ ਫੜਾ ਦੂੰਗਾ। ਹਾਂਜੀ, ਹੋ ਗਏ ਰੈਡੀ?
ਕਸ ਰੱਖਣੀ।
ਹੈਲੋ ਜੀ, ਉੱਪਰ ਨੂੰ ਮੂੰਹ ਕਰਕੇ ਇੱਧਰ ਨੂੰ ਦੇਖੋ ਮੇਰਾ ਜੱਟ, ਬਾਹਾਂ ਦੇਖੋ ਜਿਵੇਂ ਖੇਤਾਂ 'ਚ ਅਸੀਂ ਨੱਕੇ ਮੋੜ ਕੇ ਆਏ। ਮੈਂ ਚਿੱਟਾ ਸੂਟ ਦਿਆ, ਉੱਪਰੋਂ ਐ ਮੋੜ ਲੀਆਂ ਬਾਹਾਂ। ਕਿਆ ਰਹਿ ਗਿਆ ਹੁਣ? ਸਾਰੇ ਸਾਡੇ ਫੈਮਿਲੀ ਤਿਆਰ ਹੋਏ ਸੀ, ਪਰ ਜਿਹੜੀ ਆ ਸਾਡੀ ਨਵੀਂ ਵਹੁਟੀ ਨੇ ਤਿਆਰ ਨਹੀਂ ਹੋਣ ਜਾਂਦੀ ਹੈਗੀ। ਸਾਡੇ ਤੋਂ ਵੱਧ ਕਹਿ ਦਿੰਦੇ ਆ ਵੀ ਲੇਡੀਜ਼ ਜ਼ਿਆਦਾ ਟਾਈਮ ਲਾਉਂਦੀ ਨੇ, ਪਰ ਨਹੀਂ, ਜੈਂਟਸ ਜ਼ਿਆਦਾ ਟਾਈਮ ਲਾਉਂਦੇ ਨੇ। ਦੇਖ ਲਓ ਹੁਣ, ਪਹਿਲਾਂ ਪ੍ਰੈਸਿੰਗ ਨਾਲ ਦਾੜੀ ਠੀਕ ਕਰੀ, ਹੁਣ ਡਰਾਇਰ ਨਾਲ ਠੀਕ ਕਰ ਹੋ ਗਈ। ਮੈਂ ਤੇ ਉਦੋਂ ਰੈਡੀ ਹਾਂ ਹੁਣ। ਰੋਟੀ ਵਗੈਰਾ ਆਪਾਂ ਨੇ ਬਣਾ ਦਿੱਤੀ ਤੇ ਖਾ ਵੀ ਲਈ, ਠੀਕ ਹੈ। ਸਾਰੇ ਕੰਮ ਕਾਰ ਆਪਣੇ ਨਿਬੜ ਗਏ, ਕੱਪੜੇ ਧੋਣ ਵਾਲੇ ਆਪਣੇ ਉੱਧਰ ਰੱਖ ਤੇ। ਪਾਪਾ ਜੀ ਵੀ ਤਿਆਰ ਹੋ ਰਹੇ ਨੇ, ਪਾਪਾ ਜੀ ਨੇ ਜਾਣਾ ਹੈ ਰਾਜਪੁਰੇ। ਲਓ ਜੀ, ਬਾਕੀ ਸਾਰੇ ਕੰਮ ਆਪਣੇ ਓਕੇ। ਇੱਧਰ ਬੈਠਾ ਮੇਰਾ ਉਦਮ ਜੱਟ। ਹੈਲੋ ਉਦਮੀ। ਇਹ ਦੋਨੇ ਬਾਪ ਪੁੱਤਾਂ ਦੇ ਨਾ ਨਖਰੇ ਨਹੀਂ ਲਏ ਜਾਂਦੇ, ਨਖਰੇ ਬਹੁਤ ਮਾਰੇ ਆ, ਇੰਨੇ ਨਖਰੇ, ਇੰਨੇ ਨਖਰੇ। ਮੈਂ ਰਾਤੀ ਮੈਂ ਤੇ ਬੂਟ ਧੋਤੇ ਸੀਗੇ, ਕਹਿੰਦਾ ਦੂਜੇ ਨਹੀਂ ਧੋਏ, ਮੈਂ ਉਹ ਪਾ ਕੇ ਜਾਣੇ ਸੀਗੇ। ਇਹ ਹੈਗਾ ਆਪਣਾ ਸੂਟ ਤੇ ਐਦਾਂ ਦਾ ਆਪਾਂ ਨੇ ਗਲਾ ਕਰਵਾ ਲਿਆ, ਮਤਲਬ ਕਿ ਇੱਥੇ ਨਾ ਜ਼ਿਆਦਾ ਕੱਟ ਵੱਜ ਗਏ ਸੀਗੇ ਤੇ ਜ਼ਿਆਦਾ ਗਲੇ ਤੇ ਆਪਾਂ ਨੇ ਇੱਥੇ ਲੈਸ ਲਗਵਾ ਲਈ ਤੇ ਇਦਾਂ ਗਲੇ ਤੇ ਆਈ ਤੇ ਇਹ ਲਗਵਾਈ ਜੀ ਆਪਣੇ ਲੈਸ ਤੇ ਇਹ ਹੈਗੀਆਂ ਨੇ ਜੀ ਮੋਹਰੀਆਂ, ਠੀਕ ਹੈ। ਜਿਹੜਾ ਆਪਾਂ ਨੇ ਸੂਟ ਆਰਡਰ ਕੀਤਾ ਸੀ। ਲਓ ਜੀ, ਬਾਹਾਂ ਖੁੱਲੀਆਂ ਕਰਵਾਈਆਂ ਕਿਉਂਕਿ ਗਰਮੀ ਜਿਹੜੀ ਬਹੁਤ ਜ਼ਿਆਦਾ। ਚਲੋ ਜੀ, ਹੁਣ ਆਪਾਂ ਰੈਡੀ ਹੋ ਕੇ ਚੱਲਦੇ ਹਾਂ। ਲਓ ਜੀ, ਪਾਪਾ ਜੀ ਵੀ ਤਿਆਰ ਹੋ ਗਏ। ਤੁਸੀਂ ਚਾਬੀ ਲੈ ਲਓ, ਦੂਸਰੀ ਕਿੱਥੇ ਪਈ ਆ?
ਬੇਟੇ ਚਾਬੀ ਦੇ।
ਚੱਲੇ ਤੁਸੀਂ ਹੁਣੇ?
ਹੂੰ।
ਠੀਕ ਹੈ, ਉਹ ਪਈ ਹੈ ਮੂਹਰੇ ਪਈ ਤੁਹਾਡੀ ਚਾਬੀ।
ਰੋਟੀ ਬਣੀ ਵੀ ਹੈ।
ਹਾਂਜੀ, ਰੋਟੀ ਬਣਾ ਕੇ ਰੱਖੀ ਪਈ ਹੈ, ਸਾਰਾ ਕੁਝ, ਸਬਜ਼ੀ ਸੁਬਜੀ ਪਈ ਹੈ, ਸਬਜ਼ੀ ਫਰਿੱਜ 'ਮਾ ਰੱਖੀ ਵੀ ਹੈ, ਠੀਕ ਹੈ, ਗਰਮ ਕਰਕੇ ਖਾ ਲਿਓ। ਰੋਟੀ ਬਣਾਈ ਵੀ ਹੈ।
ਸਬਜ਼ੀ ਕਾਸ ਕੀ ਹੈ?
ਆਲੂ ਬੈਂਗਣ। ਸ਼ਾਮ ਨੂੰ ਕੀ ਹੈਗੀ ਬਣਾਉਂਗੀ ਆ ਕੇ। ਹਰ ਅੰਕਲ ਕੀ ਰੋਟੀ ਮੈਂ ਪੈਕ ਕਰਕੇ ਅੰਕਲ ਨੂੰ ਦੇ ਦਿੱਤੀ, ਨਾਲੇ ਚਾਹ ਦੇ ਦਿੱਤੀ, ਠੀਕ ਹੈ।
ਬਸ ਠੀਕ ਹੈ।
ਫੋਨ ਲੈ ਲਿਆ ਤੁਸੀਂ ਆਪਣਾ?
ਲਾ ਦਾਂਗੇ ਲਾਵੇਂਗੇ।
ਹਮੇ ਆਪ ਲਾਉਂਗੇ ਇੱਧਰ ਨੂੰ, ਤੁਸੀਂ ਆਪਣੀ ਚਾਬੀ ਲੈ ਜਾਓ ਬਸ। ਹਾਂਜੀ,
ਰੱਖ ਦੇ।
ਲਓ ਜੀ।
ਇੱਕ ਰਬੜ ਦੇ ਦੇ।
ਰਬੜ ਵਾਲੀ ਡੱਬੀ ਉਧਰ ਹੀ ਪਈ ਹੈ। ਆ ਕੱਪੜੇ ਦੇ ਤੈਅ ਲਾਉਣ ਵਾਲੇ ਰਹਿ ਗਏ, ਇਹਨਾਂ ਨੂੰ ਆ ਕੇ ਲਾਉਂਗੀ। ਆ ਚੱਕ ਲਾਂ ਸਾਰਾ ਸਮਾਨ। ਬੈਠਣਾ ਤਾਂ ਨਹੀਂ ਆ ਮੇਜ਼ ਪਰ।
ਫੋਰਾ ਖਰਾਬ ਹੋ ਗਿਆ।
ਕੋਈ ਨਹੀਂ, ਹੋ ਵੀ ਜਾਣਗੇ। ਏਸੀ ਕਰਦਾ ਬੰਦ ਬਸ।
ਕਰ ਦੇ। ਮੈਂ ਤਾਂ ਬਹੁਤ ਦੇਰ ਪਹਿਲਾਂ ਕਰ ਦਿਆ।
ਫਿਰ ਗਰਮੀ ਆ ਰਹੀ ਬੰਦ ਏਸੀ।
ਹੋਰ ਉਹ ਤਾਂ ਗਰਮੀ ਦੇ ਵਿੱਚ ਵੀ ਨਹੀਂ
ਆਦਤ ਨਹੀਂ ਨਾ ਹੈਗੀ ਮੈਨੂੰ ਗਰਮੀ ਵਿੱਚ ਰਹਿਣ ਦੀ।
ਉਹ ਤਾਂ ਤਾਂ ਤੇਰਾ ਕਦੇ ਕੋਈ ਗੁਲਸ਼ਨ ਹੋ ਜਾ, ਕਦੇ ਕੋਈ ਹੋ ਜਾ।
ਕੋਈ ਕੋਈ ਗੱਲ ਨਹੀਂ।
ਬੁੱਢਾ ਚੱਕ ਲਿਆ ਮੋਬਾਈਲ ਰਹਿ ਗਿਆ।
ਫੋਨ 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 ਉਹ ਐਨਕਾਂ ਵੀ ਚੱਕ ਲਈ।
ਡਾਟਾ ਕੇਬਲ ਤਾਂ ਡਿੱਗ
ਡਾਟਾ ਕੇਬਲ ਚੱਕ ਲਈ, ਆ ਲਓ।
ਐਨਕ ਵੀ ਲਾ ਲਈ।
ਹੂੰ ਉਹ ਦੂਸਰੇ ਗੇਟ ਨੂੰ ਖੜੇ ਆ। ਉਹ ਖੇਤਾਂ ਵਾਲੇ ਕਿਹਦੀ ਭੇਜਦੀ ਆ ਖੇਤਾਂ ਨੂੰ, ਉਹਦੇ ਉੱਪਰ ਤੇ ਚੜਾ ਲਈ।
ਜਰੀ ਆ ਜਾ, ਓ ਜਰੀ ਕਿੱਥੇ ਆ ਜਾ।
ਓਹੋ, ਉਹਨੇ ਸਾਰੇ ਕੱਪੜੇ ਖਰਾਬ ਕਰ ਦੇਣੇ ਆ। ਟੋਮੀ ਪਾਲ ਲੜਾਈ ਨਹੀਂ ਕਰਦੇ, ਲੜਾਈ ਪੈ ਜਾਣੀ ਹੁਣ ਦੋਨਾਂ ਦੀ ਹੋਣਗੇ। ਆਈ ਟੋਮੀ, ਟੋਮੀ, ਚੱਲ ਪਹਿਲਾਂ ਬੈਠ। ਪਾਤੀ, ਹੱਥ ਧੋ ਲਓ ਹੁਣ। ਮੱਖੀ ਆ ਗਈ।
ਬੜੀ ਮੱਖੀ ਹੈ।
ਆ ਇੱਧਰ ਵੀ ਆ ਗਈ। ਆ ਗਈ ਮੇਰੀ ਕੰਨ ਬਹੁਤ। ਹਵਾ ਹੀ ਬਹੁਤ ਚੱਲ ਰਹੀ ਹੈ ਬਾਹਰ। ਓ ਯਾਰ, ਲੰਘ ਜਾ, ਨਿਕਲ ਜਾ, ਚੱਲ। ਚੁੱਲ੍ਹ ਬੰਦ ਕਰਿਆ ਹੋਇਆ। ਇੱਕ ਕਾਰਡ ਤੁਹਾਡੇ ਕੋਲ ਹੈ ਨਾ?
ਨਾ।
ਮੈਨੂੰ ਦੇ ਦਿੱਤਾ।
ਕਾਰਡ।
ਲੋ ਜੀ, ਆਪਾਂ ਬਨੂੜ ਪਹੁੰਚ ਗਏ। ਇੱਧਰ ਹੈਗਾ ਹੋਲੀ ਮੈਰੀ ਸਕੂਲ।
ਸੜਕ ਬੜੀ ਤੰਗ ਹੈ ਇਸਕੀ ਹੇਠਾਂ ਵਾਲੀ। ਜਿਸ ਤਰ੍ਹਾਂ ਉੱਪਰ ਸੜਕ ਚੌੜੀ ਹੈ ਨਾ, ਉਸ ਤਰ੍ਹਾਂ ਹੀ ਹੇਠਾਂ ਨੂੰ ਚਾਹੀਦਾ।
ਹਾਂ, ਉੱਪਰ ਬੜਾ ਰੋਡ ਹੈ, ਸਹੀ ਗੱਲ ਹੈ। ਹੂੰ ਦਸ ਵੱਜ ਕੇ ਵੀਹ ਮਿੰਟ ਹੋ ਗਏ। ਜੇ ਆਪਾਂ ਪਹਿਲਾਂ ਭੂਆ ਜੀ ਕੋਲ ਚਲੇ ਗਏ, ਫਿਰ ਆਪਾਂ ਨੂੰ ਉੱਥੇ ਜ਼ਿਆਦਾ ਟਾਈਮ ਲੱਗ ਜਾਣਾ। ਆਪਾਂ ਬੈਕ ਆਂਦੇ ਵੇ ਆਉਂਗੇ, ਠੀਕ ਨੀ?
ਤੇ ਲੱਗੇ ਗਏ।
ਪਹਿਲਾਂ ਕੰਟੀਨ ਮਾ ਚੱਲੀਏ ਸਿੱਧੇ, ਫਿਰ ਕੰਟੀਨ ਬੰਦ ਹੋ ਜੂਗੀ ਬਾਰਾਂ ਵਜੇ। ਮਤਲਬ ਕਿ ਬਾਰਾਂ ਵਜੇ ਤੇ ਉਹਨਾਂ ਨੇ ਐਂਟਰੀ ਬੰਦ ਕਰ ਦੇਣੀ ਹੈ ਅੰਦਰ।
ਤੂੰ ਨਾ ਉਹ ਲੈ ਲੈ, ਸਮਾਨ ਲੈ ਲੈ ਜੋ ਵੀ ਲੈਣਾ ਹੋਵੇ ਤੇ।
ਹਾਂ ਹਾਂ।
ਉਹ ਵੀ ਹੈ। ਹਾਂ, ਉਹ ਟੱਪ ਜਾ ਜਿਹੜਾ ਇਹ ਟੱਪਣ ਸਾਰ।
ਹਾਂ। ਹੂੰ ਹੂੰ। ਉਦਮ ਦੋਨੋਂ ਪਿੱਛੇ ਬੈਠੇ हैं। हेलो उद्यमी, हेलो, क्या हाल है? अच्छा है बच्चा, बीबा बच्चा है ਇੰਨਾ ਸਾਊ ਹੈ ਹੈ ਓ।
ਕੱਢ ਲੈ ਭਾਈ, ਬ੍ਰੇਕ ਕਿਉਂ ਮਾਰਾਂ?
ਅੱਜ ਖੁੱਲੇ ਜੀ ਆਲੇ ਰੋਡ ਪਰ ਵੀ ਹਨਾ ਨੀਚੇ।
ਗ੍ਰੈਂਡ ਪੰਜਾਬ, ਗ੍ਰੈਂਡ ਦਾ ਮਤਲਬ ਕੀ ਹੋ ਗਿਆ?
ਉਦੋਂ ਤੁਸੀਂ
ਉਹ ਨੱਚਣ ਵਾਲੇ ਸਪੀਡ ਬ੍ਰੇਕਰ ਜਿਹੇ ਚੱਕਦੇ।
ਗ੍ਰੈਂਡ।
ਨੱਚਣ ਵਾਲੀ, ਸਹੀ ਗੱਲ ਹੈ, ਚੱਕਦੇ ਹਾਂ।
ਹਾਂ, ਚੱਕ ਦੇ।
ਹਨਾ, ਉਦੋਂ ਨੂੰ ਪਛਾਣਦੀ।
ਉਹ ਨਹੀਂ, ਇਹ ਸੜਕ ਨਵੀਂ ਬਣਾਈ ਹੈ ਦੂਰ।
ਅੱਛਾ, ਤਾਂ ਹੀ ਚੱਕਦੇ ਨੱਚਣ ਵਾਲੇ।
ਹਾਂ,
ਉਹ ਰਹੀ ਅੱਗੇ।
ਇਹ ਲਿਖਾ।
ਲੋ ਜੀ, ਆਪਾਂ ਜਾ ਰਹੇ ਹਾਂ ਜੀਤਾ ਸਵੀਟਸ ਤੇ। ਅੱਜ ਆਪਾਂ ਜੀਤਾ ਸਵੀਟਸ ਤੋਂ ਮਠਿਆਈ ਲਵਾਂਗੇ, ਦੇਖਦੇ ਹਾਂ ਵੀ ਘਿਓਰ ਮਿਲਦੀ ਹੈ ਇੱਥੇ ਜਾਂ ਨਹੀਂ।
ਡੱਬਾ ਵਧੀਆ ਜਿਹਾ ਲੈ ਲਿਓ।
ਆਏ।
ਕੀ ਹਾਲ ਹੈ?
ਦੱਸ ਕਿਹੜਾ ਲੈਣਾ ਹੈ?
ਹੋਰ ਉਹ
ਡੱਬਾ ਵਧੀਆ ਜਿਹਾ ਲੈ ਲਿਓ, ਤੂੰ ਦੱਸ ਤਾਂ ਜਾਂਦਾ ਕਿਹੜਾ ਖਾਣਾ। ਮੈਂ ਕਹਿ ਰਹੀ ਭਾਈ ਹੋਰ ਨੇ ਮਾਰੀ ਜਰਾ ਨੇੜੇ ਆ ਕੇ ਖੜ ਗਿਆ। ਆ ਚਲੀਏ।
Get, get, get on my head. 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 Get, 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 get on my head.
ਲੋ ਜੀ, ਆਪਾਂ ਨੇ ਘਿਓਰ ਵਗੈਰਾ ਲੈ ਲਏ ਸਾਰਾ ਕੁਝ ਹਨਾ, ਤੇ ਡੱਬੇ ਵੀ ਲੈ ਲਏ ਤੇ ਫਰੂਟ ਰਹਿ ਗਏ ਬਸ ਆਪਣੇ ਲੈਣੇ। ਸਗੋਂ ਗਗਨ ਆ ਗਿਆ ਪਿੱਛੋਂ, ਕਹਿੰਦੇ ਡੱਬੇ ਵਧੀਆ ਚੱਲੇ। ਮੈਂ ਕਿਹਾ ਮੈਂ ਕਿਹਾ ਸਰਦਾਰ ਜੀ ਨੂੰ ਹੱਸ ਰਹੀ ਸੀਗੀ, ਮੈਂ ਕਿਹਾ ਆਪਾਂ ਡੱਬੇ ਉਹਨੂੰ ਦੇ ਕੇ ਭੇਜ ਦੇਣੇ ਸੀਗੇ, ਇੰਨੇ ਉਹ ਖਾ ਲੈਂਦੇ, ਆਪਾਂ ਮੁੜਦੇ ਹੋਏ ਆ ਜਾਂਦੇ। ਚਲੋ ਜੀ, ਹੁਣ ਆਪਾਂ ਸਿੱਧੇ ਕੰਟੀਨ 'ਚ ਜਾਵਾਂਗੇ ਹਨਾ। ਆਪਾਂ ਨੇ ਲਈ ਜੀ ਮਠਿਆਈ ਜੀਤਾ ਸਵੀਟਸ ਤੋਂ, ਕਿਉਂਕਿ ਜੀਤਾ ਸਵੀਟਸ ਤੋਂ ਮੈਨੂੰ ਇੱਕ ਦੋ ਵਾਰੀ ਕਮੈਂਟ ਵੀ ਆਇਆ ਸੀ, ਕਹਿੰਦੇ ਨਾ ਤੁਸੀਂ ਸਾਡੀ ਸ਼ੋਪ ਤੇ ਜ਼ਰੂਰ ਆਇਓ। ਅੱਜ ਆਪਾਂ ਜੀਤਾ ਸਵੀਟਸ ਤੇ ਆਏ ਹਾਂ। ਜੀਤਾ ਸਵੀਟਸ ਵਾਲੇ ਬਾਅਦ ਚ ਦੇਖਣਗੇ ਵੀ ਸਾਡੀ ਸ਼ੋਪ ਤੇ ਅੱਜ ਯੂਟਿਊਬਰ ਆਏ ਸੀਗੇ ਹਨਾ, ਅਮਨ ਦੀਦੀ ਆਏ ਸੀਗੇ। ਚਲੋ ਕੋਈ ਗੱਲ ਨਹੀਂ ਜੀ, ਨੈਕਸਟ ਟਾਈਮ ਫੇਰ ਦੇਖਾਂਗੇ ਹਨਾ। ਲੋ ਜੀ, ਆਪਾਂ ਬਨੂੜ ਵਾਲਾ ਇੱਧਰ ਮੋੜ ਮੁੜ ਗਏ, ਤੰਗੋਰੀ ਵਾਲਾ।
ਹਾਂ, ਤੇਲ ਵੀ ਨੇੜੇ ਹੀ ਲੱਗਿਆ ਹੋਇਆ ਆਪਣਾ।
ਵਧੀਆ ਗੱਲ ਹੈ ਜੀ।
ਉਹ ਪਵਾਵੇਂਗੀ ਤੂੰ ਹਨਾ ਕਿ ਮੈਂ ਪਵਾਂ?
ਹਾਂਜੀ,
ਉਦੋਂ ਪਵਾਏਗਾ ਅੱਜ।
ਫਿਰ ਉੱਪਰ ਤੇਲ ਪਵਾਉਂਦੇ ਨਹੀਂ ਹੈਗੇ, ਅੱਗੇ ਤੱਕ ਹੋਰ ਵਧੀ ਜਾਊਗਾ, ਸੌ ਹੋ ਜਾਊਗਾ।
ਆਉਂਦੇ ਨਹੀਂ ਹੈ ਤੇਲ।
ਠੀਕ ਨਹੀਂ ਉਹਦਾ ਮਾਂ?
ਤੇਲ ਪਲਾਂਟ ਲੱਗਿਆ ਹੋਇਆ ਨਾ ਇਸਕੇ ਅੰਦਰ।
ਸਹੀ ਗੱਲ ਹੈ।
ਫਿਰ ਪੈਂਦੇ ਨੇ।
ਆਪਾਂ ਨਾ ਮਤਲਬ ਕਿ ਮੈਂ ਕਿਹਾ ਲੱਗੇ ਗਿਆ ਨਾ, ਜਿਹੜਾ ਇਹ ਵਾਲਾ ਰੋਡ ਹੈ ਨਾ ਤੰਗੋਰੀ ਵਾਲਾ, ਇਹ ਨਾ ਸਿੰਗਲ ਰੋਡ ਹੈ, ਇੱਥੇ ਨੂੰ ਥੋੜਾ ਜਾਣਾ ਉਹ ਹੁੰਦਾ ਹੈ,
ਹਾਂ, ਹੋਰ
ਖਤਰਨਾਕ ਹੈ ਜਾਣਾ। ਇਹ ਤਾਂ ਰੋਡ ਉਹ ਬੜਾ ਹੋ ਜਾਂਦਾ ਨਾ, ਫਿਰ ਠੀਕ ਸੇਫ ਹੈ।
ਸੇਫ ਹੈ ਰੋਡ ਇਹ। ਹਾਂ, ਦੂਏ ਰੋਡ ਦੇ ਉਹ ਉਸ
ਜਿਵੇਂ ਪਾਪਾ ਜੀ ਨੂੰ ਕਈ ਵਾਰੀ ਲੈ ਕੇ ਆਈ ਹਾਂ ਨਾ, ਬਹੁਤ ਆਹ ਰੋਡ ਬਣੂ।
ਤੇਰੀ ਗੱਡੀ ਕਿੰਨੀ ਸਪੀਡ ਮਾ ਹੁਆ? ਅੱਸੀ ਤੇ ਘੱਟ ਤਾਂ ਹੁੰਦੀ ਨਹੀਂ ਹੋਣੀ।
ਹਾਂ, ਅੱਸੀ ਇੱਥੇ ਜਾਂਦੀ ਗੱਡੀ ਜਾਂਦੀ ਏ ਛਲਾਂਗਾ ਮਾਰਦੀ।
ਫਿਰ ਸੱਠ ਪਰ ਰੱਖੇ ਕਰ, ਸੱਠ ਪਰ। ਇਹ ਉਹ ਉਹ ਰੋਡ 'ਤੇ ਟ੍ਰੈਫਿਕ ਬਹੁਤ ਹੈ ਪਰਲੇ ਵਾ, ਡਬਲ ਰੋਡ ਵਾ।
ਅੱਛਾ,
ਹਾਂ, ਗੱਡੀ ਉੱਪਰਲੀ ਲਾਈਨ ਮੈਂ ਲਗਾ ਚਲਾਣੀ।
ਹਾਂ,
ਮੈਂ ਤਾਂ ਮਹਿਰ ਪਾਪਾ ਉਰੇ ਨੂੰ ਜਾਵਾਂ, ਮੈਂ ਤਾਂ ਸੱਠ ਦੇ ਉੱਪਰ ਨਹੀਂ ਕਰਦਾ।
ਪਹਿਲੇ ਮੈਂ ਹਰ ਪਾਪਾ ਮੈਂ ਪਾਪਾ ਮੰਮੀ ਮੈਂ ਉਰੇ ਨੂੰ ਲੈ ਕੇ ਜਾਇਆ ਕਰਾਂਗੀ। ਉਰੇ ਨੂੰ ਲੈ ਕੇ ਜਾਂਦੀ ਰਹੀ ਹਾਂ ਮੈਂ ਹੁਣ ਤੱਕ। ਆ ਗਿਆ ਪੈਟਰੋਲ ਪੰਪ, ਇਸ ਪਾ ਪਾਉਣਾ ਹੈ।
ਨਾਈਸ ਪਰ
ਲੋ ਜੀ, ਆਹ ਪੈਟਰੋਲ ਪੰਪ ਪਸੰਦ ਨਹੀਂ ਹੈਗਾ, ਕਹਿੰਦੇ ਇਸ ਤੇ ਭਾਰਤ ਪੈਟਰੋਲੀਅਮ।
ਐਚ ਪੀ ਕੇ ਪਾਉਣਾ ਐਚ ਪੀ।
ਉਹ ਟਰੈਕਟਰ ਪਿੱਛੇ ਰੇੜਾ ਪਾਇਆ ਵਾ। ਆ ਦੇਖ, ਇੱਧਰ ਹੋ ਰਿਹਾ ਰੋਡ ਚੌੜਾ।
ਇਹ ਉੱਪਰਾਂ ਨੂੰ ਨਿਕਲ ਰਹੀ ਸੜਕ,
ਹਾਂ,
ਟਰੱਕ ਦੇ ਅੱਗੇ ਨਿਕਲਣਾ ਪੈਣਾ ਇਹਨੂੰ, ਨਹੀਂ ਪਿੱਛੇ ਗੱਡੀਆਂ ਦੀ ਲਾਈਨ ਲੱਗ ਜਾਏਗੀ।
ਇੱਧਰ ਸਮਾਰਟ ਸਿਟੀ ਬਣ ਰਹੀ ਹੈ। ਹੂੰ ਫੌਜੀ ਕਲੋਨੀ। ਆਹੋ, ਪੈਲਸ ਨਹੀਂ ਜਿੱਥੇ ਸ਼ਿੰਦੀ ਦਾ ਵਿਆਹ ਹੋਇਆ ਤਾਂ ਚੱਕ ਦੇਗੇ ਮੂਹਰੇ ਤੇ ਸਾਰਾ ਕੁਛ।
ਨਾ ਇਹ ਨਹੀਂ ਆ ਤਾਂ ਪਿੰਡ ਤੋਂ ਗੋਰੀ ਆਣਾ।
ਨਾ, ਉਹ ਨਹੀਂ ਹੈਗਾ ਤਾਂ ਮੈਂ ਕੁਛ ਹੋਰ ਹੈ। ਹਾਂ, ਉਹਦਾ ਅੱਗੇ ਜਾ ਕੇ ਆਊਗਾ। ਲੋ ਜੀ, ਇੱਧਰ ਜਸ਼ਨ ਢਾਬਾ
ਇਹ ਆ ਗਿਆ ਲੈ ਐਚ ਪੀ ਦਾ
ਐਚ ਪੀ। ਬਸ ਇੱਧਰ ਤੰਗੋਰੀ ਆ, ਸਾਹਮਣੇ ਤੰਗੋਰੀ ਹੈ। ਲੋ ਜੀ, ਆਪਾਂ ਕੰਟੀਨ ਚ ਆ ਗਏ।
ਤੂੰ ਬਾਹਰ ਬੈਠ ਜਾਏਗਾ,
ਦੇਖੀ, ਉਦੋਂ ਦਾ ਮੂੰਹ ਦੇਖਣੇ ਜੋਗਾ ਹੈ।
ਤੂੰ ਬਾਹਰ ਬੈਠ ਜਾਏਗਾ।
ਕਹਿ ਰਿਹਾ ਮੈਨੂੰ ਅੰਦਰ ਹੀ ਨਹੀਂ ਜਾਣ ਦਿੰਦੇ, ਮੈਂ ਕਿਆ ਕਰਾਂ। ਟ੍ਰੈਫਿਕ ਹੀ ਬਹੁਤ ਹੋਈ ਹੋਈ ਹੈ। ਉਦਮ ਕੀ ਬਾਂਹ ਫੜ ਲਓ। ਦੋਨੇ ਆਪਣੀ ਆਪਣੀ ਟਰਾਲੀ ਚੱਕੀ। ਤੂੰ ਕਿਆ ਲੈਣਾ ਹੈ? ਤੂੰ ਕਿਆ ਲੈਣਾ ਹੈ? ਤੈਨੂੰ ਕਿਹੜਾ ਅੰਦਰ ਜਾਣ ਦੇਣਾ।
ਲੈ ਦੇ।
ਆ ਜਾਓ। ਲੋ ਜੀ, ਆਪਣੇ ਸਬਸਕ੍ਰਾਈਬਰ ਮਿਲ ਗਏ ਆਪਾਂ ਨੂੰ ਇੱਥੇ। ਫਿਰ ਉਰੇ ਖੜਾ ਦੋ ਟਰਾਲੀ, ਆਂਦੇ ਵੀ ਚੱਕ ਲੂੰਗੇ। ਲੋ ਜੀ, ਆਪਾਂ ਕੰਟੀਨ ਚ ਐਂਟਰ ਹੋ ਗਏ। ਲੋ ਜੀ, ਆ ਵੀਰ ਜੀ ਆਪਾਂ ਨੂੰ ਜਾਣਦੇ ਨੇ ਤੇ ਆਪਣੇ ਸਮਾਨ ਲੈ ਲਿਆ ਸਾਰਾ ਹਨਾ ਕੰਟੀਨ ਚੋਂ। ਆਪਣੇ ਸਬਸਕ੍ਰਾਈਬਰ ਨੇ, ਇਹਨਾਂ ਦੀ ਦੋਨੋਂ ਬੇਟੀਆਂ ਹਨਾ ਆਪਾਂ ਨੂੰ ਦੇਖਦੇ ਨੇ। ਤੁਸੀਂ ਆਪਣੀ ਬੇਟੀਆਂ ਦਾ ਨਾਮ ਲੈ ਦਿਓ।
ਗੁਣਰੀਤ ਕੌਰ, ਮਨਰੀਤ ਕੌਰ।
ਠੀਕ ਹੈ। ਉਹ ਰੱਖ ਲਓ ਚੱਕ ਕੇ ਵਿੱਚ। ਉਹ ਦੇ ਦਿਓ, ਕਾਰਡ ਦੇ ਦਿਓ।
ਗੱਡੀ ਉੱਥੇ ਖੜੀ ਹੈ।
ਮੰਮਾ, ਪਾਣੀ ਪੀਣਾ।
ਲੋ ਜੀ, ਸਮਾਨ ਆਪਾਂ ਲੈ ਆਏ ਕੰਟੀਨ ਚੋਂ ਹਨਾ, ਤੇ ਧੁੱਪ ਬਹੁਤ ਜ਼ਿਆਦਾ ਚੜ ਗਈ। ਉਦੋਂ ਕਹਿੰਦਾ ਮੈਂ ਪਾਣੀ ਪੀਣਾ ਹੈ, ਸਰਦਾਰ ਜੀ ਗਏ ਨੇ ਉਦੋਂ ਨੂੰ ਪਾਣੀ ਪਿਲਾਉਣ, ਤੇ ਮੈਂ ਕੰ- ਆਪਣਾ ਸਮਾਨ ਦਾ ਗੱਡੀ 'ਚ ਰੱਖਣਾ ਵਾ। ਤੇ ਗੱਡੀ ਕੰਟੀਨ ਦੇ ਵਿੱਚ ਆਪਾਂ ਨੂੰ ਆਪਣੇ ਇੱਕ ਸਬਸਕ੍ਰਾਈਬਰ ਵੀਰ ਜੀ ਮਿਲ ਗਏ ਸੀਗੇ। ਛੇ ਵਜੇ ਉੱਥੇ ਜਾਣਾ। ਲੋ ਜੀ, ਆਪਾਂ ਨੇ ਸਮਾਨ ਲੈ ਲਿਆ ਕੰਟੀਨ ਚੋਂ ਸਾਰਾ ਹਨਾ, ਤੇ ਟ੍ਰੈਫਿਕ ਬਹੁਤ ਜ਼ਿਆਦਾ ਹੈ ਹਨਾ, ਹੁਣ ਸੜਕ ਪਾਰ ਕਰਨੀ ਆਪਾਂ ਨੂੰ ਔਖੀ ਹੋ ਰਹੀ ਹੈ। ਤੇ ਹੁਣ ਕਰਾਂਗੇ। ਆਜਾ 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 ਆਜਾ। ਅੱਛਾ, ਕਿੱਥੇ ਗਿਆ ਪਾਪਾ? ਗੱਡੀ ਲੈ ਕੇ ਫਿਰ ਪਿੱਛੇ ਹੋ ਗਿਆ, ਭੱਜ ਫਿਰ। ਸਵੇਰੇ ਇੰਨਾ ਵਧੀਆ ਮੌਸਮ ਸੀਗਾ, ਹੁਣ ਧੁੱਪ ਚੜ ਗਈ, ਬੁਰਾ ਹਾਲ ਹੋਇਆ ਪਿਆ ਧੁੱਪ 'ਚ। ਲੋਕ ਖੋਲ ਦੋ, ਹਮੇ ਤਾਂ ਗਰਮੀ ਮੇ ਮਰ ਗਏ।
ਮੰਮਾ, ਪਾਸੇ ਦੇ ਵਿੱਚ ਗੱਡੀ ਮਾ ਦੇਖੋ, ਗੱਡੀ ਮਾ ਦੇਖ।
ਹਾਂ। ਨਾ। ਮੈਂ ਦੇਖੀ ਦੀਆਂ।
ਮੈਂ ਪਾਸੇ ਦੇ ਵਿੱਚ ਐਨ ਦੀ ਜੰਮੀ ਵੀ ਤੀ ਆ, ਗੱਡੀ ਮਾ ਦੇਖ, ਜਮਾ ਜੂਸ ਬਣ ਗਿਆ।
ਹੈ, ਜੂਸ ਨਿਕਲ ਗਿਆ। ਲਓ ਜੀ, ਗਰਮੀ ਬਹੁਤ ਜ਼ਿਆਦਾ ਹੈ ਬਾਹਰ, ਬਹੁਤ ਬੁਰਾ ਹਾਲ ਹੋਇਆ ਪਿਆ ਗਰਮੀ ਨਾਲ। ਓ ਹੋ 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 ਹੋ, ਗਰਮੀ ਗਰਮੀ, ਤੋਬਾ
Head northeast toward Mohali Stadium Road.
ਡਾਟਾ ਕਿਵੇਂ ਲੱਗੀ ਫੋਨ?
ਤੋਬਾ। ਡਾਟਾ ਕੇਬਲ ਉਹਦੇ ਪਿੱਛੇ ਪਈ ਤੀ, ਉਹ ਨੀਚੇ ਗਿਰ ਗਈ। ਲਓ ਜੀ, ਪਾਪਾ ਜੀ ਦਾ ਕੋਟਾ ਵੀ ਲੈ ਲਿਆ ਤੇ ਆਪਾਂ ਨੇ ਆਪਣਾ
ਗਾਣੇ ਲਾ ਲੈ,
ਉਹ ਨਹੀਂ ਮਿਲਦਾ ਹੁਣ।
ਸਮਾਨ ਵੀ ਲੈ ਲਿਆ ਸਾਰਾ, ਠੀਕ ਹੈ। ਉਹ ਕਰ ਮੈਂ,
ਫੋਨ ਫੋਨ
ਗਾਣੇ ਲਾ ਲੈ, ਮੈਂ ਬੋਲਦਾ।
ਹਾਂ ਹਾਂ, ਗਾਣੇ ਚਲਾ ਰਹੇ ਹਾਂ।
ਚਾਲੂ ਹੋ ਰਿਹਾ।
ਉਹਦੇ ਨਾਲ ਬੈਲਟ ਨਹੀਂ ਫੜ ਕੇ ਫੜੀ
ਉਹ ਯਾਰ, ਗੱਡੀ ਕੀ ਮੈਂ ਤੈਨੂੰ ਕਹਿੰਦਾ, ਇੰਸ਼ੋਰੈਂਸ ਵਾਲੇ ਪੇਪਰ ਦੇਖ ਲੈ, ਇੰਸ਼ੋਰੈਂਸ ਹੀ ਕਰਾਉਣੀ ਹੈ ਇਸਕੀ।
ਚੱਕ ਲਾ ਦੇ।
ਤੇ ਇੰਸ਼ੋਰੈਂਸ ਵਾਲੇ ਪੇਪਰ ਨਹੀਂ ਦੇਖੇ।
ਲੱਗੀ।